ਕਿ ਓਲੰਪਿਕ 'ਚ ਖਾਸੇ ਵੱਡੇ ਤਗਮੇ ਜਿੱਤੇ ਨੇ, ਵੀ ਅੱਧੇ ਮੋਹਾਲੀ ਨਾਲੇ ਦਾ ਟੂਟਨ ਚੱਲਦਾ ਹੋਣਾ। ਘੁੱਗੀ ਲੁੱਚੀ ਆ ਤੇ ਬਦਨਾਮ ਐਵੇਂ ਕਾਮਾਂ ਨੂੰ ਕਰੀ ਜਾਂਦੇ ਨੇ। ਇਹ ਹੁਣ ਆਪ ਹੀ ਕੇਰਾਂ ਦੂਜੀਆਂ ਭਾਲਦੀ ਏ। ਤੂੰ ਸਿੱਧਾ ਕਹਿ ਦੇ, ਥਾਂ ਥਾਂ ਮੂੰਹ ਮਾਰੋ। ਮੋਢੇ ਤੇ ਬੰਦੂਕ ਬੋਲੀਆਂ ਪਾਉਂਦੀ ਆ ਕਿ ਘੱਗੇ 'ਚ ਲੱਲੇ। ਦੋ ਜਵਾਕਾਂ ਦੀ ਮੰਮੀ ਲੱਗਦੀ ਆ। ਤੇਰਾ ਇੰਨਾ ਹੁਸਨ ਤਾਂ ਸਾਡੇ ਪਿੰਡ ਸਾਡੀ ਖੱਟੀ ਦੇ ਵੀ ਹੁੰਦਾ ਸੀ। ਤੂਤੀ 'ਚ ਖਾਸੇ ਤੂਤੇ ਆਉਂਦੇ ਰਹੇ ਨੇ। ਤੂਤੀ ਦਾ ਚਿੜੀਆ ਘਰ ਬਣਿਆ ਪਿਆ। ਉਦੋਂ ਤਾਂ ਅੰਦਰ ਕੀੜਾ ਚੁਲਮੁਲ ਚੁਲਮੁਲ ਕਰਦਾ ਹੁੰਦਾ। ਉਦੋਂ ਤਾਂ ਭੱਜ ਭੱਜ ਜਾਂਦੀ ਫਲੈਟਾਂ ਵੱਲ ਨੂੰ।
ਜੋ ਮਸ਼ਹੂਰ ਹੋਣ ਲਈ ਲੀੜੇ ਲਾਹੁੰਦੀਆਂ ਫਿਰਦੀਆਂ ਨੇ, ਲੱਗ ਗਏ ਹੱਥ ਕੰਨਾਂ ਨੂੰ, ਰੱਬਾ ਕਲਯੁਗ ਕੈਸੀ ਪਾਈ ਮਾਰ।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਐਂਡ ਤੱਕ ਜਰੂਰ ਦੇਖਣਾ।
ਓਏ ਆ ਕਿੱਧਰੋਂ ਸੱਦ ਲਿਆ, ਆ ਕਿੱਧਰੋਂ ਸੱਦ ਲਿਆ?
ਆ ਗਿਆ ਬਾਬੇ।
Yeah, baby go. Yeah, baby go.
ਉਦਾਂ ਤਾਂ ਨਹੀਂ ਸ਼ੌਕ ਕੋਈ ਵੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਜਿਹੜੇ ਜਿਹੜੇ ਇੰਟਰਵਿਊ ਕਰਨ ਵਾਲਿਆਂ ਨੇ ਇਹਦੀ ਇੰਟਰਵਿਊ ਲਈ ਆ, ਮੈਨੂੰ ਐ ਸਮਝ ਨਹੀਂ ਆਉਂਦੀ ਮੇਰੇ ਸਾਲਿਆਂ ਨੇ ਕੀ ਸੋਚ ਕੇ ਲਈ ਆ ਇਹਦੀ ਇੰਟਰਵਿਊ।
ਮੁੜ ਸਕਦੀ ਸੀ ਕਹਿੰਦੀ ਤੇਰੇ ਵੱਲ ਨੂੰ ਆਉਂਦੇ ਜੋ।
ਜੇ ਕਿਤੇ ਸਾਲੀ ਹਵਾ ਵੱਧ ਵਗ ਪੈਂਦੀ, ਇਹਦੀ ਝੱਗੀ ਜਿਹੀ ਚੱਕੀ ਜਾਣੀ ਸੀ, ਪਿੱਛੋਂ ਸਾਰਾ ਸਮਾਨ ਬਾਹਰ ਆ ਜਾਣਾ ਸੀ।
ਯਾਰ ਬੇਲੀ ਬੰਨ੍ਹ ਬੰਨ੍ਹ ਟੋਲੀਆਂ, ਲੈਣ ਬੋਤਲਾਂ ਹਮਰ ਵਿੱਚ ਖੋਲੀਆਂ, ਮੇਰੇ ਮੋਢੇ ਤੇ ਬੰਦੂਕ ਪਾਉਂਦੀ ਬੋਲੀਆਂ।
ਬੋਤਲਾਂ ਖੋਲੀਆਂ ਹੁੰਦੀਆਂ ਨੇ ਕਿ ਡੱਬੀਆਂ? ਮੈਂ ਤਾਂ ਸਿਗਰਟਾਂ ਦੀ ਗੱਲ ਕਰਦਾ ਮਿੱਤਰ ਪਿਆਰਿਓ, ਤੁਸੀਂ ਕਿਹੜੇ ਸਮਝੇ? ਹਾਂ, ਉਹ ਵੀ ਹੋ ਸਕਦਾ ਖਾਨੀ ਡਾਇਰੈਕਟ ਹੀ ਚੱਲਦਾ ਹੋਵੇ ਕੰਮ ਇਹਦਾ। ਮੋਢੇ ਤੇ ਬੰਦੂਕ ਬੋਲੀਆਂ ਪਾਉਂਦੀ ਆ ਕਿ ਘੱਗੇ 'ਚ ਲੱਲੇ।
ਇੱਕ ਮਿੰਟ ਗੱਲ ਸੁਣ ਜਾ, ਕਦ ਚੜ੍ਹਿਆ ਹੁਸਨ ਤੈਨੂੰ ਨਵਾਂ ਨਵਾਂ।
ਪਹਿਲਾਂ ਹੀ ਪੂਰੇ ਵੱਡੇ ਪਾ ਲਿਆ ਕਰੋ, ਮੁੜ ਕੇ ਖਿੱਚਣ ਦੀ ਲੋੜ ਹੀ ਨਾ ਪਵੇ। ਗੱਗਿਓ ਜਾਂ ਫਿਰ ਪਾਏ ਨਾ ਕਰੋ, ਕੱਲੇ ਅੰਦਰ 'ਚ ਹੀ ਆਉਣ ਦਿਆ ਕਰੋ ਕੰਮ। ਜੇ ਇੰਸਟਾਗ੍ਰਾਮ ਵਾਲੇ ਅਲਾਉ ਨਹੀਂ ਨਾ ਕਰਦੇ, ਫਿਰ ਤੁਸੀਂ ਕ੍ਰੋਮ ਤੇ ਵਗ ਜਾਓ, ਕਿਉਂਕਿ ਤੁਹਾਡੇ ਵਰਗਿਆਂ ਦੀ ਜਗ੍ਹਾ ਉੱਥੇ ਹੀ ਆ। ਤੁਹਾਡੇ ਜ਼ਮੀਰ ਮਰ ਚੁੱਕੇ ਨੇ, ਪੱਲੇ ਤੁਹਾਡੇ ਆਹੀ ਚੀਜ਼ਾਂ ਨੇ।
ਕਦ ਚੜ੍ਹਿਆ ਹੁਸਨ ਤੈਨੂੰ ਨਵਾਂ ਨਵਾਂ।
ਹੁਸਨ ਕੀ ਟੱਟੂ ਦਾ ਚੜ੍ਹਿਆ, ਦੋ ਜਵਾਕਾਂ ਦੀ ਮੰਮੀ ਲੱਗਦੀ ਐ ਤੂੰ। ਸਾਲੇ ਹੋਏ ਨੇ ਹੁਸਨ ਦੇ। ਹੁਸਨ ਦੀ ਵੀ ਮੇਰੇ ਸਾਲਿਆਂ ਨੇ ਬੱਬਾ ਲੈਣੀ ਕਰ ਲਈ। ਜੇ ਆ ਹੁਸਨ ਆ ਤੇਰਾ, ਇੰਨਾ ਹੁਸਨ ਤਾਂ ਸਾਡੇ ਪਿੰਡ ਸਾਡੀ ਖੱਟੀ ਦੇ ਵੀ ਹੁੰਦਾ ਸੀ। ਜਦੋਂ ਬਾਹਰ ਨਿਕਲਦੀ ਸੀ ਨਾ, ਆਲੇ ਦੁਆਲੇ ਦੇ ਗਵਾਂਢੀ ਕੱਟੇ ਮਰਦੇ ਹੁੰਦੇ ਸੀ ਉਹਦੇ ਤੇ, ਪਰ ਮਾਂ ਦੀ ਧੀ ਨੇ ਉਹਨਾਂ ਵੱਲ ਅੱਖ ਚੱਕ ਕੇ ਨਹੀਂ ਦੇਖਿਆ।
ਤੋਤੇ ਉਡਾ ਦਾਂਗੇ ਹੁਣ ਤੋਤੇ, ਤੂੰ ਬਹਿ ਜਾ।
ਅਸੀਂ ਤਾਂ ਬੈਠੇ ਆਂ ਤੇ ਸਾਨੂੰ ਇਹ ਵੀ ਪਤਾ ਤੂਤੇ ਤਾਂ ਉੱਡੇ ਪਏ ਨੇ। ਤੂਤੀ 'ਚ ਖਾਸੇ ਤੂਤੇ ਆਉਂਦੇ ਰਹੇ ਨੇ ਤੇ ਅੱਜ ਕੱਲ੍ਹ ਤੂਤੀ ਦਾ ਚਿੜੀਆ ਘਰ ਬਣਿਆ ਪਿਆ। ਤੋਤਿਆਂ ਨੂੰ ਤਾਂ ਆਪਦਾ ਆਲ੍ਹਣਾ ਹੀ ਨਹੀਂ ਲੱਭਦਾ।
ਗਾਨੀ ਕਿਹੜੇ ਸੁਨਿਆਰੇ ਤੋਂ ਕਢਾਈ, ਗੋਰੀ ਹਿੱਕ ਨਾਲ ਫਿਰੇ ਬਿੱਲੋ ਲਾਈ।
ਗਾਨੀ ਦੀ ਗੱਲ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਜਿਨ੍ਹਾਂ ਦਾ ਟੈਂਟ ਖੋਲ੍ਹ ਕੇ ਆਪਦੇ ਆਲੇ ਦੁਆਲੇ ਲਪੇਟ ਕੇ ਲੈ ਕੇ ਆਈ ਆ ਨਾ, ਇਹ ਮੋੜਿਆ ਉਹਨਾਂ ਦਾ, ਅਗਲੇ ਲੱਭਦੇ ਫਿਰਦੇ ਹੋਣਗੇ। ਨਾਲੇ ਬੇਜ਼ਬਾਨਾਂ ਦਾ ਇੰਨਾ ਸਾਹ ਨਾ ਘੁੱਟਿਆ ਕਰ।
ਇਹ ਮਿੱਤਰ ਤੇਰੇ ਬਣਨੇ ਜਿਨ੍ਹਾਂ ਦੇ ਉੱਤੇ ਡੁੱਲੀ ਫਿਰਦੀ ਏ, ਮੀਂਹ ਪਾਣੀ ਸਾਡੇ ਆਪਣਾਂ ਦੇ ਨੀ ਪਾਣੀ ਸਾਡੇ ਆਪਣਾ ਦੇ ਹੇਠੋਂ, ਨੀ ਪਾਣੀ ਸਾਡੇ ਆਪਣਾ ਦੇ ਹੇਠੋਂ ਲੱਗਣਾ ਨੀ ਤੂੰ ਕਿਤੇ ਭੁੱਲੀ ਫਿਰਦੀ ਏ।
ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੇ ਪਾਣੀ ਦੀ ਗੱਲ ਕਰ ਰਹੀ ਹੈ, ਨਾਲੇ ਦਿਖਾ ਵੀ ਕੋਈ ਹੋਰ ਚੀਜ਼ ਰਹੀ ਹੈ। ਪਲ ਤਾਂ ਕਿਤੇ ਮੈਨੂੰ ਦਿਖ ਨਹੀਂ ਰਿਹਾ। ਫੇਰ ਕਹਿੰਦੇ ਲੋਕ ਫੁੱਲਾਂ ਵਾਲੀ ਮਾਲਾ ਕਾਹਤੋਂ ਪਾਉਂਦੇ ਨੇ। ਹੁਣ ਆਪ ਦੱਸੋ ਤੁਸੀਂ ਮਿੱਤਰ ਪਿਆਰਿਓ, ਪਾਣੀ ਤਾਂ ਨਿਕਲਣਾ ਹੀ ਆ। ਕਈ ਵਿਚਾਰੇ ਪਿੰਡ ਬਾਥਰੂਮਾਂ 'ਚ ਕੱਢੀ ਜਾਂਦੇ ਨੇ ਤੇ ਕਈ ਫਲੈਟਾਂ 'ਚ।
Oh, excuse me, please stop it!
ਤੁਸੀਂ ਵੀ ਬਾਸੀ ਸਾਹਿਬ ਵਿੱਚ ਆ ਕੇ ਆਪਦੀ ਹਮ,
ਵਾਲਾਂ ਦਾ ਵੀ ਸ਼ੋਲਡਰ ਕੱਟ ਹੋ ਗਿਆ, ਵੇਖ ਕੇ ਸ਼ੁਦਾਈ ਜਿਹਾ ਜੱਟ ਹੋ ਗਿਆ।
ਉਹ ਬੀਬਾ ਜੀ, ਤੁਸੀਂ ਭੁਲੇਖੇ ਚੋਂ, ਅਗਲਾ ਸ਼ਦਾਈ ਨਹੀਂ ਹੋਇਆ, ਅਗਲਾ ਤਾਂ ਚੱਚਾ ਕਰਨ ਨੂੰ ਫਿਰਦਾ ਤੁਹਾਡੀ।
ਪੁੱਛਦੇ ਸਾਲ ਜਿਹੜੇ ਵਾਅਦੇ ਮੇਰੇ ਨਾਲ, ਜਿਹੜੇ ਉੱਪਰੋਂ ਕਲੋਜ਼ ਅੰਦਰੋਂ ਅੱਖਾਂ ਦੇ ਖਾਰ ਖਾ ਕੇ ਵਨ ਸ਼ਾਟ ਕੰਮ ਯਾਰ ਪਾਰ ਕਰਦਾ, ਡੁੱਲੇ ਨੇਤਰਾਂ ਚ ਖੂਨ ਕਿੱਥੇ ਲੱਭਦੀ ਪਿਆਰ ਇੰਨੀ ਹੇਟ।
ਆ ਜਿਹੜੀ ਉਂਗਲ ਚੱਕ ਚੱਕ ਦਿਖਾਉਂਦੀ ਆ, ਮੈਨੂੰ ਲੱਗਦਾ ਜਿੱਦੇ ਗਾਹਕ ਨਹੀਂ ਆਉਂਦਾ ਹੋਣਾ ਉੱਥੇ ਸਹਾਰਾ ਹੀ ਬਣਦੀ ਹੋਣੀ ਆ, ਤਾਂ ਹੀ ਦਿਖਾਉਂਦੀ ਫਿਰਦੀ ਆ ਨਾ। ਇਹਦੀਆਂ ਰੀਲਾਂ ਤੋਂ ਦੇਖ ਕੇ ਲੱਗਦਾ ਗਾ ਵੀ ਇਹ ਪੂਰੀ ਆ ਚਬਲ ਜਨਾਨੀ। ਉਧਰ ਇਹਦੀ ਮਾਂ ਦਾ ਇੰਟਰਵਿਊ ਸੁਣ ਕੇ ਦੇਖੋ, ਰੋਣਾ ਆ ਜਾਂਦਾ ਗਾ।
ਫਿਰ ਮੈਨੂੰ ਫੋਨ ਲਾਇਆ, ਫੋਨ ਲਾਇਆ, ਫੋਨ ਦੇ ਵਿੱਚ ਵੀ ਮੇਰੇ ਨਾਲ ਸਲੂਕ ਨਾਲ ਬੋਲੀ ਨਹੀਂ।
ਤੇ ਆਪ ਇਹ ਸਾਲੀ ਇੱਥੇ ਰਿਚ ਕੱਢ ਬਣੀ ਫਿਰਦੀ ਆ। ਇੰਟਰਵਿਊ ਤੇ ਆਪਾਂ ਬਾਅਦ ਚ ਆਵਾਂਗੇ, ਪਹਿਲਾਂ ਇਹਦੀ ਚੱਜ ਨਾਲ ਲੈ ਲਈ ਦਾਫਾ ਕਰਦੀ ਏ।
ਫਿਰਾਏ ਸਾਰੀ ਬੋਡੀ ਸ਼ੌਪ ਦੀ ਲਿਖਾਰੀ ਲੈ ਕੇ ਜਾਣੀ ਆ ਪਾਣ ਵੱਲ ਚੱਕ ਕੇ।
ਨਖਰਾ ਕਾਹਨੂੰ ਭਾਰੀ ਆ? ਤੂੰ ਸੱਚ ਕਿਉਂ ਨਹੀਂ ਦੱਸਦੀ ਹੁੰਦੀ? ਤੂੰ ਇੰਨਾ ਝੂਠ ਕਾਹਤੋਂ ਬੋਲਦੀ ਆ? ਤੂੰ ਏਦਾਂ ਕਿਹਾ ਕਰ, ਅੰਦਰ ਕੀੜਾ ਏ ਭਾਰੀ। ਨਾਲੇ ਜੇ ਪਹਾੜਾਂ ਵੱਲ ਚੱਕ ਕੇ ਲੈ ਗਏ ਨਾ, ਤੈਨੂੰ ਅਗਲੇ ਨੇ ਸੁੱਕੀ ਨਹੀਂ ਛੱਡਣਾ ਔਰ ਤੈਨੂੰ ਵੀ ਫਰਕ ਕੋਈ ਨਹੀਂ ਪੈਣਾ। ਜਿਹੜੇ ਹਿਸਾਬ ਨਾਲ ਮੈਂ ਸੁਣਿਆ ਵੀ ਤੂੰ ਚੰਡੀਗੜ੍ਹ 'ਚ ਯਾਰੀਆਂ ਹੀ ਬਥੇਰੇ ਥਾਵੇਂ ਲਈ ਬੈਠੀ ਆ, ਖੁੱਲੇ ਖਾਤੇ ਰੱਖੇ ਹੋਏ ਨੇ, ਜਿਹੜਾ ਆਉਂਦਾ ਆਉਣ ਦੋ, ਜਿਵੇਂ ਜੀ ਕਰਦਾ ਫਸਾਉਣ ਦੋ।
Oh my God, come on baby, stop it!
O sorry ਬਾਸੀ ਸਾਹਿਬ, ਮੈਂ ਤਾਂ ਪਿਆਰ ਮੁਹੱਬਤ ਦੇ ਟਾਂਕੇ ਕਹਿਣਾਗਾ, ਤੁਸੀਂ ਕੀ ਸਮਝੇ?
Excuse me, please stop it!
ਬਾਸੀ ਸਾਹਿਬ, ਮੈਂ ਲਾਇਆ ਸਾਹਿਬ, ਤੁਸੀਂ ਹੋ ਗਏ ਠਰਕੀ ਹੁਣ, ਤੁਹਾਡੇ ਦਿਮਾਗ 'ਚ ਗਲਤ ਜਿਹੀਆਂ ਗੱਲਾਂ ਹੀ ਆਉਂਦੀਆਂ ਨੇ। ਇੱਕ ਗੱਲ ਹੋਰ ਪੁੱਛਣੀ ਹੈ ਤੁਹਾਨੂੰ ਬਾਸੀ ਸਾਹਿਬ, ਜੇ ਕਹੋ ਤੁਹਾਡਾ ਵੀ ਕਢਾ ਦਈਏ ਫਿਰ ਪਾ।
ਭੈਣ ਦਾ ਖਸਮਾ ਕਿ ਟਿਕਦਾ ਕਿ ਨਹੀਂ?
ਉਹ ਨਾ ਨਾ, ਪਾਣੀ ਦੀ ਨਹੀਂ ਮੈਂ ਗੱਲ ਕਰਦਾ, ਮੈਂ ਤਾਂ ਪੌਡਕਾਸਟ ਦੀ ਗੱਲ ਕਰਦਾ ਵੀ ਤੁਹਾਡੀ ਵੀ ਇੰਟਰਵਿਊ ਦਵਾ ਦਈਏ ਇਹਦੇ ਨਾਲ। ਤੁਸੀਂ ਵੀ ਬਾਸੀ ਸਾਹਿਬ ਤੱਤੀ ਰਹਿੰਦੇ ਹੋ।
ਪੈਸਿਆਂ ਵਾਲੀ ਝੂਠੀਆਂ ਨੀ ਪਾਈਆਂ ਜੱਫੀਆਂ, ਨੀਤਾਂ ਵਿੱਚ ਲੈ ਕੇ ਕਦੇ ਢਿੱਲ ਨੀ ਵੇ ਉਹ ਕਈਆਂ ਬੰਦਿਆਂ ਨੂੰ ਅਸੀਂ।
ਓ ਮਾਈ ਗॉड, ਮੈਨੂੰ ਲੱਗਦਾ Parneet Kaur Sandhu ਜੀ ਅੱਜ ਤੁਹਾਡੀ ਦਿਹਾੜੀ ਬਹੁਤ ਵਧੀਆ ਪੈ ਗਈ।
ਉਹ ਕਿਉਂ ਚੈੱਕ ਕਰਦੇ ਪ੍ਰਾਈਸ ਟੈਗ ਜੀ, ਉਹ ਜਿਹੜਾ ਨੰਬਰ ਮੈਂ ਦੇਵਾਂ ਤੇਰੀ ਸੋਹਣੀ ਕੈਟ ਵਾਕ।
ਜਿਹੜੀ ਆ ਥੱਲੋਂ ਦੀ ਪਾਈ ਆ ਕਾਲੀ ਜੀ, ਮੈਂ ਤਾਂ ਕਹਿੰਦਾ ਸੀ ਇਹ ਵੀ ਨਾ ਪਾਉਂਦੀ, ਕਿਉਂਕਿ ਤੇਰੇ ਪੱਟ ਖਾਸੇ ਭਿੜਦੇ ਨੇ ਨਾ। ਇੱਕ ਰਹਿੰਦਾ ਖੂੰਦਾ ਤੂੰ ਸ਼ੇਰ ਬਣਾਈ ਬੈਠੀ ਆ, ਇੱਕ ਅੱਧਾ ਕੋਈ ਗੁਫਾ ਕੋਲ ਵੀ ਬਣਾ ਲਈ ਸੱਪ ਸੁੱਪ। ਪਰ ਹਾਂ, ਤੈਨੂੰ ਕੀ ਲੋੜ ਆ ਸੱਪ ਸੁੱਪ ਬਣਵਾਉਣ ਦੀ, ਸੱਪ ਤਾਂ ਉਹੀ ਬਥੇਰੇ ਆ ਜਾਂਦੇ ਨੇ ਝਾੜੀਆਂ ਦੇਖ ਕੇ।
ਦਿਲ ਤੈਨੂੰ ਦਿੱਤਾ ਸਾਂਭੀ ਰੱਖ ਜੱਟੀਏ, ਹੋਰ ਕਿੱਥੇ ਬਿਠਾਵਾਂਗੇ ਨੀ ਬੈਠੀ ਰਹਿ ਮਿੱਤਰਾਂ ਦੇ ਨਾਲ ਕਿਤੇ ਤਾਂ।
ਨਾ ਤਾਂ ਤੇਰਾ ਕੋਈ ਦਿਲ ਸਾਂਭਣ ਦਾ ਫਾਇਦਾ, ਖਬਰੇ ਕਿੰਨਿਆਂ ਕੋਲੋਂ ਉਹਨਾਂ ਦਾ ਗੂੰ ਖਾਂਦਾ ਆਇਆ ਹੋਵੇ, ਤੇ ਨਾ ਤੇਰੇ ਕੋਈ ਨਾਲ ਜਾਣ ਦਾ ਫਾਇਦਾ। ਤੇਰੇ ਵਰਗੀ ਨੇ ਆਪ ਤਾਂ ਕਟਾਉਣੀ ਹੁੰਦੀ ਆ, ਨਾਲ ਦੂਜੇ ਦੀ ਵੀ ਕਟਾ ਦਿੰਦੀ ਆ। ਇਹ ਸਾਡੇ ਪੰਜਾਬ ਨੂੰ ਕੀ ਸੇਧ ਦੇਣਗੀਆਂ ਜਿਹੜੀਆਂ ਆਪ ਕਲੱਬਾਂ 'ਚ ਜਾ ਜਾ ਟੁੰਮਕੇ ਲਾਉਂਦੀਆਂ ਨੇ, ਜਾ ਜਾ ਕਲੱਬਾਂ 'ਚ ਦਾਰੂਆਂ ਪੀਣੀਆਂ, ਸਿਗਰਟਾਂ ਪੀਣੀਆਂ, ਪੰਨੀਆਂ ਲਾਉਣੀਆਂ। ਮੈਂ ਲੈ ਕੇ ਦੱਸਦਾ ਮਿੱਤਰ ਪਿਆਰੇ ਵੇ, ਛੱਡਦੀ ਖੁਸ਼ ਨਹੀਂ ਹੋਣੀ। ਮਾੜੀ ਕੁੱਤੀ ਦੇ ਚੱਚਿਆਂ ਵਰਗਾ ਤਾਂ ਇਹਦਾ ਮੂੰਹ ਆ। ਫੇਰ ਤੁਸੀਂ ਕਹਿੰਦੇ ਹੋ ਬੂਟਾ ਬਾਹਲਾ ਤੱਤਾ ਚੱਲਦਾ, ਤੇ ਫੀਲਿੰਗ ਨਿਮਰਤ ਖਹਿਰਾ ਵਾਲੀਆਂ ਲੈਂਦੀਆਂ ਹੁੰਦੀਆਂ ਨੇ ਇੰਟਰਵਿਊਆਂ 'ਚ। ਕਲੱਬ 'ਚ ਜਾ ਕੇ ਇਹ ਰੀਲ ਜੀ ਪਾਤੀ, ਐਂ ਦੱਸਣਾ ਚਾਹੁੰਦੀ ਆ ਵੀ ਮੇਰਾ ਇੱਥੇ ਧੰਦਾ ਚੱਲਦਾਗਾ। ਆਹ ਦਾਰੂਆਂ ਦਿਖਾਉਂਦੀ ਫਿਰਦੀ, ਐਂ ਦੱਸਣਾ ਚਾਹੁੰਦੀ ਆ ਵੀ ਮੈਂ ਇਹ ਪੀ ਕੇ ਦਿੰਨੀ ਆ। ਸਾਲੇ ਹੋਏ ਨੇ ਟੱਟੂ ਜਿਹੇ ਇਨਫਲੂਐਂਸਰ। ਇਹ ਕੰਮ ਸੰਧੂਆਂ ਦੀ ਧੀ ਵਾਲੇ ਨਹੀਂ ਹੈਗੇ, ਇਹ ਤਾਂ ਕੰਮ ਗੱਗਿਆਂ ਦੀ ਧੀ ਵਾਲੇ ਨੇ।
ਵੇ ਜੱਟਾ ਕਿਵੇਂ ਆ, ਕੀ ਕਰਦਾ ਏ ਕਲੱਬ 'ਚ, ਕਦੋਂ ਆਇਆ ਜੇਲ੍ਹ ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾਲ।
ਜੱਟ ਜੇਲ੍ਹ ਚੋਂ ਜਦੋਂ ਮਰਜ਼ੀ ਆਇਆ ਹੋਵੇ, ਪਰ ਕਲੱਬ 'ਚ ਪਤਾ ਤੈਨੂੰ ਕੀ ਕਰਨ ਆਇਆ? ਤੇਰੇ ਵਰਗੀ ਨੂੰ ਚੱਕਣ, ਰੱਖ ਕੇ ਗੂਠੇ ਦੀ ਦਾਬ ਨਾਲ ਪੂਰਾ ਧੱਕਣਾ।
ਲੱਤਾਂ ਮੇਰੀਆਂ ਥੱਕ ਗਈਆਂ, ਇੱਕ ਲੱਤ।
ਇਹਨਾਂ ਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉਹ ਜਾ ਕੇ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰ ਲੈਣ। ਲਾ ਕੇ ਕੈਮਰਾ ਮੈਕ ਬਿਠਾ ਲਈ। ਇਹ ਕੀ ਗੱਲ, ਇਹ ਬਾਰਡਰ ਤੋਂ ਜੰਗਾਂ ਲੜਦੀ ਆਈ ਆ ਕਿ ਓਲੰਪਿਕ 'ਚ ਖਾਸੇ ਵੱਡੇ ਤਗਮੇ ਜਿੱਤੇ ਨੇ? ਕਿਉਂ ਤੁਸੀਂ ਘੱਗਿਆਂ ਨੂੰ ਮੂਹਰੇ ਬਿਠਾ ਕੇ ਇੰਟਰਵਿਊ ਲੈਣ ਲੱਗ ਜਾਂਦੇ ਹੋ ਉਹਨਾਂ ਦੀ? ਨਾਲੇ ਇੰਟਰਵਿਊ ਲੈਣ ਵਾਲੇ ਨੂੰ ਪਤਾ ਹੁੰਦਾ ਵੀ ਅੱਧੇ ਮੋਹਾਲੀ ਨਾਲੇ ਦਾ ਟੋਜਨ ਚੱਲਦਾ ਹੋਣਾ, ਫੇਰ ਵੀ ਇਹਨਾਂ ਨੂੰ ਕੈਮਰਾ ਥੁੰਨਣ ਦੀ ਆਦਤ ਆ।
ਕਿਉਂਕਿ ਅਹ, ਬੰਦੇ ਦੂਜੇ ਤੋਂ ਕਿਉਂ ਮੁੱਖ ਮੁੜਦਾ? ਇਸੇ ਗੱਲ ਤੋਂ ਕਿ ਜਦੋਂ ਤੁਹਾਡੀ ਉੱਥੇ ਕੇਅਰ ਨਹੀਂ ਹੋ ਰਹੀ, ਤੁਹਾਡੀ ਰਿਸਪੈਕਟ ਨਹੀਂ ਹੋ ਰਹੀ, ਤੁਹਾਨੂੰ ਉਹ ਪੁੱਛ ਨਹੀਂ ਰਿਹਾ, ਹਨਾ? ਤੇ ਆਬਵੀਅਸਲੀ ਜਦੋਂ ਕੁੜੀ ਨੂੰ ਹੋਰ ਪਾਸਿਓਂ ਕੇਅਰ ਮਿਲ ਰਹੀ ਹੈ, ਹਨਾ, ਉਹਨੂੰ ਕੋਈ ਪੁੱਛ ਰਿਹਾ, ਉਹਦੀ ਟੇਕ ਕੇਅਰ ਕਰ ਰਿਹਾ, ਤੇ ਕੁੜੀ ਆਬਵੀਅਸਲੀ ਉਸ ਪਾਸੇ ਜਾਏਗੀ।
ਨਾ ਮਾਂ ਪਿਓ ਤੋਂ ਵੱਧ ਤਾਂ ਨਹੀਂ ਕੇਅਰ ਕੋਈ ਕਰ ਸਕਦਾ। ਕੀ ਲੋੜ ਆ ਬਾਹਰ ਮੂੰਹ ਮਾਰਨ ਦੀ? ਕੀ ਲੋੜ ਆ ਮੁੰਡੇ ਲੱਭਣ ਦੀ? ਚੱਲ ਜੇ ਉਹ ਕੇਅਰ ਨਹੀਂ ਕਰਦਾ ਤਾਂ ਇਹਦਾ ਮਤਲਬ ਵੀ ਹੋਰ ਪਾਸਿਓਂ ਕੇਅਰ ਲੈਣ ਲੱਗ ਜਾਓ। ਇੰਨੀਆਂ ਹੀ ਕੁੜੀਆਂ ਸਸਤੀਆਂ ਨੇ। ਧੰਨ ਸੀ ਉਹ ਪੁਰਾਣੇ ਟਾਈਮ ਦੀਆਂ ਬੁੜੀਆਂ। ਇੰਟਰਵਿਊ ਲੈਣ ਵਾਲਿਆਂ ਨੇ ਇਹਦੇ ਤੋਂ ਸਵਾਲ ਤਾਂ ਐਂ ਪੁੱਛਿਆ ਜਿਵੇਂ ਇਹਨੇ ਖਾਸੀ ਇਸ਼ਕ ਜਗਤ 'ਚ ਕੋਈ ਮੱਲਾਂ ਮਾਰੀਆਂ ਹੋਣ, ਪੀ ਐਚ ਡੀ ਕੀਤੀ ਹੋਵੇ। ਸਾਲਿਓ, ਇਹਨੇ ਤਾਂ ਸਾਰੇ ਮੋਹਾਲੀ ਨਾਲ ਦਾਨ ਪੁੰਨ ਦਾ ਕੰਮ ਕੀਤਾ ਹੋਇਆ। ਮੈਂ ਨਹੀਂ ਇਹ ਗੱਲ ਮੈਂ ਫੇਰ ਤੁਹਾਨੂੰ ਦੱਸਦਾ, ਲੋਕ ਕਹਿੰਦੇ ਨੇ ਘੁੱਗੀ ਲੁੱਚੀ ਆ ਤੇ ਬਦਨਾਮ ਐਵੇਂ ਕਾਮਾਂ ਨੂੰ ਕਰੀ ਜਾਂਦੇ ਨੇ। ਇਹ ਹੁਣ ਆਪ ਹੀ ਕੇਅਰਾਂ ਦੂਜੀਆਂ ਭਾਲਦੀ ਆ।
Oh my God, come on baby, stop it.
ਓ ਮਾਈ ਗੌਡ ਨਹੀਂ ਬਾਸੀ ਸਾਹਿਬ, ਸੱਚੀ ਗੱਲ ਕਹਿਣਾਗਾ ਮੈਂ। ਕੇਅਰ ਤਾਂ ਯਾਰ ਮਾਂ ਪਿਓ ਵੀ ਬਹੁਤ ਕਰਦੇ ਨੇ, ਸਾਰੀ ਉਮਰ ਲੰਘਾ ਦਿੰਦੇ ਨੇ ਆਪਦੀ ਬੱਚੇ ਨੂੰ ਪੜ੍ਹਾਉਣ ਲਿਖਾਉਣ ਚ, ਤੇ ਇਹ ਮੇਰੇ ਸਾਲੇ ਆਹ ਕੁਛ ਕਰਦੇ ਨੇ ਵੱਡੇ ਹੋ ਕੇ। ਇਹਨੂੰ ਕੇਅਰ ਕੂਅਰ ਦੀ ਨਹੀਂ ਕੋਈ ਲੋੜ, ਇਹਨੂੰ ਤਾਂ ਸੰਦ ਦੀ ਲੋੜ ਆ। ਇਹਨਾਂ ਦਾ ਕੰਮ ਵੀ ਹਾਥੀ ਵਾਲਾ ਗਾ, ਪਰ ਇਹ ਹਾਥੀ ਨਹੀਂ ਹੈਗੇ, ਹੈਗੇ ਤਾਂ ਇਹ ਗੱਗੀ ਨੇ। ਖਾਂਦੇ ਕਿਸੇ ਹੋਰ ਦੰਦਾਂ ਨਾਲ ਨੇ ਤੇ ਦਿਖਾਉਂਦੇ ਕੁਛ ਹੋਰ ਨੇ। ਜਿਹਨੇ ਤੈਨੂੰ ਪਾਲ ਪੋਸ ਕੇ ਏਡਾ ਵੱਡਾ ਕਰਤਾ, ਤੂੰ ਉਹਨੂੰ ਕੁੱਟਦੀ ਫਿਰਦੀ ਆ, ਉਹਨੂੰ ਮਾੜਾ ਚੰਗਾ ਬੋਲਦੀ ਆ, ਬਦਸਲੂਕੀ ਕਰਦੀ ਆ ਉਹਦੇ ਨਾਲ। ਤੁਹਾਨੂੰ ਰਿਸਪੈਕਟ ਤਾਂ ਆਪਦੇ ਆਪ ਮਿਲਣ ਲੱਗ ਜੂ। ਪਹਿਲਾਂ ਜਿਹੜੀ ਘਰੇ ਮਾਂ ਬੈਠੀ ਆ ਉਹਨੂੰ ਸਾਂਭ ਲੂ। ਸਾਲੇ ਹੋਏ ਨੇ ਰਿਸਪੈਕਟ ਦੇ, ਨਾਲੇ ਕੇਅਰ ਦੇ, ਨਾਲੇ ਇੰਨੇ ਅਲਝੇਵੇਂ ਚ ਨਾ ਪਾ ਲੋਕਾਂ ਨੂੰ। ਤੂੰ ਸਿੱਧਾ ਕਹਿ ਦੇ ਥਾਂ ਥਾਂ ਮੂੰਹ ਮਾਰੋ। ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਜੀ ਤੁਹਾਨੂੰ ਰਿਸਪੈਕਟ ਤੇ ਕੇਅਰ ਵਾਲੀਆਂ।
ਇਹ ਪੈਸੇ ਦਾ ਰੋਲ ਬਹੁਤ ਵੱਡਾ ਲਾਈਫ ਦੇ ਵਿੱਚ, ਪੈਸੇ ਬਿਨਾਂ ਤੁਹਾਨੂੰ ਕੋਈ ਨਹੀਂ ਪੁੱਛਦਾ ਹੈਗਾ ਜੀ।
ਤਾਂ ਤੁਹਾਡੀ ਗੱਲ ਤੁਹਾਡੇ ਕੋਲ ਪੈਸਾ ਹੈਗਾ।
ਅੱਛਾ, ਪੈਸੇ ਦਾ ਜੇ ਰੂਲ ਵੱਡਾ, ਇੱਜ਼ਤ ਦਾ ਤਾਂ ਕੋਈ ਰੂਲ ਨਹੀਂ, ਉਹਦਾ ਤਾਂ ਪੂਰਾ ਖਿਆਲ ਨਹੀਂ। ਤਾਂ ਹੀ ਤਾਂ ਪੈਸੇ ਕਰਕੇ ਤੂੰ ਇੰਸਟਾਗ੍ਰਾਮ ਤੇ ਆਪਦੀ ਇੱਜ਼ਤ ਦਿਖਾਉਂਦੀ ਫਿਰਦੀ ਆ। ਉਹ ਤਾਂ ਇੰਸਟਾਗ੍ਰਾਮ ਦੀਆਂ ਗਾਈਡਲਾਈਨਸ ਨੇ, ਨਹੀਂ ਤਾਂ ਤੁਸੀਂ ਕ੍ਰੋਮ ਵਾਲਾ ਕੰਮ ਸਿੱਧਾ ਇੰਸਟਾਗ੍ਰਾਮ ਤੇ ਪ੍ਰਸਾਰਣ ਕਰਿਆ ਕਰੋ। ਜੇ ਇੰਨੀ ਪੈਸੇ ਦਾ ਵੱਡਾ ਰੂਲ ਆ, ਮਿਹਨਤ ਕਰ ਲਓ, ਬੱਬਾ ਮਰਾਉਣਾ ਬੜਾ ਜ਼ਰੂਰੀ ਆ। ਜੇ ਤੂੰ ਐਡੀ ਸੱਚੀ ਸਵਿਤਰੀ ਆ ਨਾ, ਕਮੈਂਟ ਨਾ ਆਪਦੇ ਬੰਦ ਕਰਿਆ ਕਰ। ਮੰਨ ਲੈਨੇ ਆ ਲੋਕ ਰੱਬ ਨੂੰ ਵੀ ਗਾਲਾਂ ਕੱਢ ਦਿੰਦੇ ਨੇ, ਸੌ ਚੋਂ ਪੰਜ ਕਮੈਂਟ ਨੈਗੇਟਿਵ ਵੀ ਆ ਜਾਂਦੇ ਨੇ, ਉਹ ਤਾਂ ਚੰਗੇ ਚੰਗੇ ਬੰਦਿਆਂ ਨੂੰ ਵੀ ਆ ਜਾਂਦੇ ਨੇ, ਪਰ ਤੂੰ ਆਪਦੇ ਆਪ ਦੇਖ ਲਈ ਵੀ ਤੈਨੂੰ ਕਿੰਨੇ ਕੁ ਨੈਗੇਟਿਵ ਕਮੈਂਟ ਆਉਂਦੇ ਨੇ। ਮਾਂ ਪਿਓ ਇੱਜ਼ਤ ਕਮਾਉਂਦੇ ਰਹਿ ਜਾਂਦੇ ਨੇ ਤੇ ਤੁਹਾਡੇ ਵਰਗੀਆਂ ਫਲੈਟਾਂ 'ਚ ਇੱਜ਼ਤਾਂ ਉਡਾ ਦਿੰਦੀਆਂ ਨੇ। ਨਾਲੇ ਤੂੰ ਤਾਂ ਜਿੰਨਾ ਮਰਜ਼ੀ ਪੈਸਾ ਕਰ ਲਾ, ਤੇਰੀ ਵੈਲਿਊ ਪੈਸੇ ਨਾਲ ਵੀ ਨਹੀਂ ਪੈਣੀ। ਜਿਹਨੇ ਤੈਨੂੰ ਪਾਲ ਪੋਸ ਕੇ ਏਡਾ ਵੱਡਾ ਕੀਤਾ, ਇੰਨੇ ਦੁੱਖ ਸਹੇ ਸਿਰਫ ਤੇਰੀ ਖਾਤਰ। ਇੰਟਰਵਿਊ ਜਾ ਕੇ ਸੁਣਿਓ ਮਿੱਤਰ ਪਿਆਰੇ, ਉਹ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ। ਉਹ ਮਾਂ ਵਿਚਾਰੀ ਆਪਦਾ ਢਿੱਡ ਭਰਨ ਖਾਤਰ ਦਿਹਾੜੀਆਂ ਕਰਦੀ ਆ, ਛੋਟਾ ਭਾਈ ਡਿਲੀਵਰੀ ਦਾ ਕੰਮ ਕਰਦਾ ਤੇ ਕੁੜੀ ਚੰਡੀਗੜ੍ਹ 'ਚ ਟਿਊਸ਼ਨ ਪਵਾਉਂਦੀ ਆ। ਮੋਦੀ ਕਰਕੇ ਦੇਖਿਓ ਟੋਕਰਾ ਉਹਨਾਂ ਦਾ ਨਿਕਲਣਾ। ਜੇ ਪੈਸਾ ਹੀ ਸਾਰਾ ਕੁਛ ਹੁੰਦਾ, ਫਿਰ ਪੈਸਾ ਮਾਂ ਪਿਓ ਨੂੰ ਨਾ ਮੋੜ ਲਿਆਉਂਦਾ, ਭਾਈ ਭੈਣ ਨੂੰ ਨਾ ਮੋੜ ਲਿਆਉਂਦਾ। ਉਦੋਂ ਬਾਅਦ ਸਭ ਤੋਂ ਵੱਡੇ ਦਗੜ ਦੱਲੇ ਉਹ ਜਿਹੜੇ ਮੇਰੇ ਸਾਲੇ ਇਹ ਜਿਹੀਆਂ ਰੀਲਾਂ ਨੂੰ ਹਨਾ ਸਾਈਡ ਜਿਹਾ ਗਾਣਾ ਲਾ ਕੇ ਹੋਰ ਸਾਈਡ ਕਰ ਦਿੰਦੇ ਨੇ।
ਅੱਜ ਦੇ ਟਾਈਮ 'ਚ ਹੈਗਾ ਲੋਕੇਸ਼ਨਾਂ ਸ਼ੇਅਰ ਕਰ ਲਓ ਜੀ, ਵੀਡੀਓ ਕਾਲ ਕਰ ਲਓ ਜੀ, ਤੂੰ ਕਿੱਥੇ ਐ, ਤੂੰ ਕਿਹਦੇ ਨਾਲ ਬੈਠੇ, ਮੈਨੂੰ ਵਿਖਾਈ, ਤੂੰ ਮੈਨੂੰ ਸਟ੍ਰੀਕ ਭੇਜੀ, ਬਸ ਸਾਰੀ ਰਾਤ ਫੋਨ ਹੋਲਡ ਤੇ ਰੱਖੀ ਜਾਣੇ ਆ, ਹਨਾ। ਮਤਲਬ ਇਹ ਚੀਜ਼ਾਂ ਹੁੰਦੀਆਂ ਨੇ ਅੱਜ ਦੇ ਟਾਈਮ 'ਚ। ਟਰਸਟ ਇਸ਼ੂਸ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ।
ਸਾਰਾ ਚੰਡੀਗੜ੍ਹ ਉੱਤੇ ਚੜਾ ਕੇ ਹੁਣ ਇੱਥੇ ਬੀਬੀ ਜਗੀਰ ਕੌਰ ਬਣਦੀ ਫਿਰਦੀ ਆ। ਆਪਦਾ ਕਸੂਰ ਨਾ ਮੰਨਿਓ ਜੇ ਆਵਿਓ ਜਮਾ ਵੀ। ਜੇ ਆਪਦੇ ਲੱਛਣ ਮਾੜੇ ਹੋਣਗੇ ਨਾ, ਤਾਂ ਅਗਲਾ ਲੋਕੇਸ਼ਨਾਂ ਮੰਗਾਊਗਾ। ਜਦੋਂ ਖੁੱਲੇ ਖਾਤੇ ਤੂੰ ਰੱਖੀ ਬੈਠੀਆਂ ਯਾਰੀਆਂ ਪਗਾਉਣ ਨੂੰ। ਜਦੋਂ ਤੁਹਾਡੇ ਵਰਗੀਆਂ ਕੁੜੀਆਂ ਇਹੋ ਜਿਹਾ ਕੁਛ ਕਰਦੀਆਂ ਨੇ ਨਾ, ਤੁਹਾਡੇ ਵਰਗੀਆਂ ਕਰਕੇ ਹੀ ਦੂਜੀਆਂ ਕੁੜੀਆਂ ਬਦਨਾਮ ਹੁੰਦੀਆਂ ਨੇ, ਜਿੰਨਾ 'ਚ ਕੋਈ ਕਸੂਰ ਵੀ ਨਹੀਂ ਹੈਗਾ। ਲੋਕ ਉਹਨਾਂ ਬਾਰੇ ਵੀ ਮਾੜਾ ਸੋਚਦੇ ਨੇ। ਨਾਲੇ ਇਹ ਉਹੀ ਕਰਦਾ ਹੁੰਦਾ ਜਿਹਨੇ ਪਾਸਟ 'ਚ ਪਹਿਲਾਂ ਹੀ ਧੱਕੇ ਖਾਦੇ ਹੋਣ, ਜਿਹਨੂੰ ਪਹਿਲਾਂ ਹੀ ਤੇਰੇ ਵਰਗੀਆਂ ਕੁੜੀਆਂ ਟੱਕਰੀਆਂ ਹੋਣ, ਉਹਨੂੰ ਕੀ ਲੋੜ ਆ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਸਾਰੀਆਂ ਕੁੜੀਆਂ ਗਲਤ ਨੇ, ਪਰ ਇਹ ਵੀ ਗੱਲ ਨਹੀਂ ਹੈਗੀ ਸਾਰੇ ਮੁੰਡੇ ਗਲਤ ਨੇ। ਵਿੱਚ ਮੁੰਡੇ ਵੀ ਬਹੁਤ ਸਹੀ ਸਹੀ ਬੈਠੇ ਨੇ ਮੇਰੇ ਵਰਗੇ।
ਕਿਉਂਕਿ ਅਹ, ਬੰਦੇ ਦੂਜੇ ਤੋਂ ਕਿਉਂ ਮੁੱਖ ਮੁੜਦਾ? ਇਸੇ ਗੱਲ ਤੋਂ ਕਿ ਜਦੋਂ ਤੁਹਾਡੀ ਉੱਥੇ ਕੇਅਰ ਨਹੀਂ ਹੋ ਰਹੀ, ਤੁਹਾਡੀ ਰਿਸਪੈਕਟ ਨਹੀਂ ਹੋ ਰਹੀ, ਤੁਹਾਨੂੰ ਉਹ ਪੁੱਛ ਨਹੀਂ ਰਿਹਾ, ਹਨਾ। ਤੇ ਆਬਵੀਅਸਲੀ ਜਦੋਂ ਕੁੜੀ ਨੂੰ ਹੋਰ ਪਾਸਿਓਂ ਕੇਅਰ ਮਿਲ ਰਹੀ ਹੈ, ਹਨਾ, ਉਹਨੂੰ ਕੋਈ ਪੁੱਛ ਰਿਹਾ, ਉਹਦੀ ਟੇਕ ਕੇਅਰ ਕਰ
ਕਰਨੇ ਨਸ਼ੇ ਤੇ ਮਰਾਉਣੇ ਫੱਫੇ ਤੇ ਗੱਲਾਂ ਲੋਇਲਟੀ ਦੀਆਂ। ਇਹਦੇ ਵਰਗੀ ਦਾ ਉਹ ਕੰਮ ਹੁੰਦਾ ਜਦੋਂ ਪਹਿਲੇ ਦਾ ਫੋਨ ਆਉਂਦਾ ਨਾ, ਉਹਦੇ ਨਾਲ ਗੱਲ ਕਰਕੇ ਜਦੋਂ ਕੱਟਦਾ ਨਾ, ਜਦੀ ਦੂਜੇ ਨੂੰ ਫੋਨ ਜਾਂਦਾ ਹੁੰਦਾ।
ਅਹ, ਸੀਗਾ ਪਹਿਲਾਂ, ਮਤਲਬ ਸਕੂਨ ਫਿਲਹਾਲ ਹੈ ਵੀ ਨਹੀਂ, ਬਟ
ਸਕੂਨ ਤਾਂ ਪਹਿਲਾਂ ਪਹਿਲਾਂ ਹੀ ਮਿਲਦਾ ਹੁੰਦਾ, ਜਦੋਂ ਮੂਗਰੇ ਬਣ ਜਾਣ ਫੇਰ ਕਾਹਦਾ ਸਕੂਨ।
ਕਿਹੜੀਆਂ ਚੀਜ਼ਾਂ ਤੇ ਰੋਂਦੇ ਹੋ? ਕੀ ਹੋ ਜਾਂਦਾ ਏਦਾਂ ਦਾ?
ਜਦੋਂ ਕੋਈ ਲੈ ਲੂ ਕੇ ਮੁੱਕਰ ਜੇ ਪੈਸੇ। ਮੈਂ ਤਾਂ ਵਿਆਜ ਵਾਲਿਆਂ ਦੀ ਗੱਲ ਕਰਦਾ ਮਿੱਤਰ ਪਿਆਰਿਓ।
ਮੋਸਟਲੀ।
ਲੋਕਾਂ ਦੀ ਗੱਲਾਂ ਸੁਣ ਕੇ ਹਨਾ ਕਿ ਕੀ ਕੁਛ ਚੱਲਦਾ ਆ ਜਾਂ ਲੋਕੀ ਕੀ ਕੁਛ ਮੇਰੇ ਬਾਰੇ ਸੋਚਦੇ ਆ।
ਜਿਹੋ ਜਿਹੇ ਤੁਹਾਡੇ ਕੰਮ ਨੇ, ਜਿਹੋ ਜਿਹੇ ਤੁਹਾਡੇ ਲੱਛਣ ਨੇ, ਜਿਹੋ ਜਿਹੇ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੇ ਹੋ, ਲੋਕਾਂ ਨੇ ਤਾਂ ਆਟੋਮੈਟਿਕਲੀ ਸੋਚਣਾ ਗਾ।
ਤੇ ਫਿਰ ਮੋਹਾਲੀ ਨੇ ਦਿੱਤਾ ਬੜਾ ਕੁਛ।
ਮੋਹਾਲੀ ਨੇ ਮੋਹਾਲੀ ਨੇ ਤਾਂ ਬਹੁਤ ਕੁਛ ਦਿੱਤਾ, ਟੋਕਰੇ ਭਰ ਭਰ ਬਹੁਤ ਪਿਆਰ ਮਿਲਿਆ, ਪਰ ਮਿਲਿਆ ਰਾਤਾਂ ਨੂੰ ਹੀ ਆ।
ਸਭ ਨੂੰ ਪਤਾ ਕਿ ਤੁਸੀਂ ਰੋਜ਼ ਗੁਰੂ ਘਰ ਸਾਹਿਬ ਜਾਂਦੇ ਹੋ?
ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਮਾਂ ਨੂੰ ਕੱਢਣੀਆਂ ਗਾਲਾਂ, ਮਾਂ ਨਾਲ ਲੜਨਾ ਤੇ ਗੁਰਦੁਆਰੇ ਜਾ ਕੇ ਸੁੱਖ ਦੀ ਅਰਦਾਸ ਕਰਨੀ, ਇਹ ਕਿੱਥੇ ਲਿਖਿਆ ਹੋਇਆ ਬੀਬਾ ਜੀ ਏਦਾਂ ਰੱਬ ਮਿਲ ਜਾਂਦਾ? ਮੈਂ ਐਵੇਂ ਨਹੀਂ ਕਹਿੰਦਾ ਵੀ ਗੁਰਦੁਆਰੇ ਨਾ ਜਾਓ, ਪਾਠ ਨਾ ਕਰੋ, ਪਰ ਮੈਂ ਐਵੇਂ ਕਹਿੰਦਾ ਮਾਂ ਪਿਓ ਨੂੰ ਵੀ ਸਾਂਭੋ। ਇੱਕ ਹੋਰ ਮਿੱਤਰ ਪਿਆਰੇ, ਉੜਦੀ ਉੜਦੀ ਖਬਰ ਆਈ ਆ, ਕਹਿੰਦੇ Aman Ramgharia ਦੀ ਵੀਡੀਓ ਵਾਇਰਲ ਹੋ ਗਈ। ਪਹਿਲਾਂ ਤਾਂ ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦਾ ਗਾ ਵੀ ਪਹਿਲਾਂ ਇਹੋ ਜਿਹਾ ਕੁਛ ਕਰਦੀਆਂ ਕਾਹਤੋਂ ਹੁੰਦੀ ਹੋ? ਉਦੋਂ ਤਾਂ ਅੰਦਰ ਕੀੜਾ ਚਲਮਲ ਚਲਮਲ ਕਰਦਾ ਹੁੰਦਾ, ਉਦੋਂ ਤਾਂ ਭੱਜ ਭੱਜ ਜਾਂਦੀ ਹੋ ਫਲੈਟਾਂ ਵੱਲ ਨੂੰ। ਜਿਹੜੀ ਵੀਡੀਓ ਬਣਾ ਲੈਂਦੇ ਹੋ ਕੈਮਰੇ 'ਚ, ਉਹਦਾ ਤਾਂ ਇਹ ਮਤਲਬ ਹੋ ਜਾਂਦਾ ਵੀ ਤੁਸੀਂ ਆਪਦੇ ਚੱਚਿਆਂ ਨਾਲ ਬੰਨ ਲਿਆ ਬੰਬ ਤੇ ਉਹ ਆਲ ਟਾਈਮ ਤੁਹਾਡੇ ਨਾਲ ਰਹਿਣਾਗਾ। ਉਹਦਾ ਕਦੋਂ ਫਟੂਗਾ ਇਹ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ। ਨਾਲੇ ਜਿਹਦੇ ਨਾਲ ਵਿਆਹ ਹੋਵੇ ਉਹਦੇ ਨਾਲ ਕਰਨਾ ਚਾਹੀਦਾ ਨਾ ਇਹ ਕੁਛ। ਵਿਆਹ ਤੋਂ ਪਹਿਲਾਂ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਪਰ ਕੀ ਕਰੀਏ ਆਪਦੇ ਅੰਦਰ। ਚਲੋ ਛੱਡੋ ਮਿੱਤਰੋ, ਜਿਹੜਾ ਕੁਛ ਹੋ ਗਿਆ ਉਹਨੂੰ ਭੁੱਲ ਜਾਓ ਹੁਣ, ਤੇ ਜਿੰਨਾ ਕੋਲ ਵੀ ਵੀਡੀਓ ਆ ਉਹ ਵੀਡੀਓ ਨੂੰ ਅੱਗੇ ਸ਼ੇਅਰ ਨਾ ਕਰੋ ਤੇ ਉਹਨੂੰ ਡਿਲੀਟ ਕਰ ਦਿਓ। ਤੇ ਇੱਕ ਗੱਲ ਹੋਰ ਧਿਆਨ 'ਚ ਰੱਖਿਓ, ਸਭ ਤੋਂ ਜ਼ਰੂਰੀ ਹੁੰਦੀ ਹੈ ਇੱਜ਼ਤ, ਤੇ ਇਹ ਚੀਜ਼ ਨੂੰ ਖਿਲਾਰਿਆ ਨਾ ਕਰੋ। ਅੱਧੇ ਘੰਟੇ ਦਾ ਸਵਾਦ ਹੁੰਦਾਗਾ ਤੇ ਸਾਰੀ ਜ਼ਿੰਦਗੀ ਦਾ ਕਲੰਕ ਲੱਗ ਜਾਂਦਾ, ਤੇ ਉਹ ਪਿਆਰ ਹੀ ਕਾਹਦਾ ਜਿਹੜਾ ਵਿਆਹ ਤੋਂ ਪਹਿਲਾਂ ਹੀ ਰੂਮਾਂ ਵਿੱਚ ਲੈ ਕੇ ਜਾਵੇ। ਅੱਗੇ ਤੁਸੀਂ ਆਪ ਸਮਝਦਾਰ ਹੋ, ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ ਮਿੱਤਰ ਪਿਆਰੋ ਆਪਦਾ ਭਰਾ ਸਮਝ ਕੇ ਕਰ ਦਿਓ ਮਾਫ। ਕਿਸੇ ਨਾਲ ਕੋਈ ਹੇਟ ਨਹੀਂ, ਜਿਹੜੀਆਂ ਗੱਲਾਂ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਨੇ ਉਹਨਾਂ ਨੂੰ ਸਾਂਭ ਲਿਓ ਤੇ ਬਾਕੀ ਭੁੱਲ ਜਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, Parneet Kaur Sandhu ਦਾ ਮੂੰਹ ਸਮਝ ਕੇ ਲਫੇੜਾ ਜ਼ਰੂਰ ਧਰ ਜਾਣ ਤੇ ਪੁਰਾਣੀਆਂ ਵੀਡੀਓਆਂ ਜ਼ਰੂਰ ਦੇਖ ਲੈਣ। ਮਿਲਦੇ ਆ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ।